ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਮਣੀ ਸਿੱਧੂ ਲਹਿਰਾ ਧੂਰਕੋਟ। ਅੱਜ ਆਪਾਂ ਖੜ੍ਹੇ ਹਾਂ ਬਾਈ ਰਾਮਪੁਰੇ ਦੀ ਦਾਣਾ ਮੰਡੀ ਦੇ ਵਿੱਚ। ਤੁਹਾਨੂੰ ਪਤਾ ਵੀ ਝੋਨੇ ਦਾ ਜਿਹੜਾ ਸੀਜ਼ਨ ਹੈ ਉਹ ਪੂਰਾ ਜ਼ੋਰਾਂ ਤੇ ਹੈ। ਕਿਸਾਨ ਵੀਰ ਆਪੋ ਆਪਣੀ ਫਸਲ ਵੱਢ ਕੇ ਮੰਡੀ ਦੇ ਵਿੱਚ ਲਿਆ ਰਹੇ ਹੈ। ਕੁਛ ਜੋਖੀ ਜਾ ਰਹੀ ਹੈ, ਕੁਛ ਦੇ ਵਿੱਚ ਨਮੀ ਹੋਣ ਕਾਰਨ ਨਹੀਂ ਵੀ ਵਿਕ ਰਹੀ। ਉਹਨਾਂ ਦੀਆਂ ਐਂ ਲਾ ਲਓ ਵੀ ਪਾਉ 12 ਹੈ, ਜਿਹੜਾ ਸੁੱਕਾ ਝੋਨਾ ਲਿਆਇਆ ਤੇ ਜਿਹੜਾ ਮੇਰੇ ਵਰਗਾ ਕੋਈ ਮਾੜੀ ਮੋਟੀ ਨਮੀ ਵਾਲਾ ਲਿਆਇਆ, ਉਹ ਉਹਦੇ ਦੇ ਦੁੱਖਾਂ ਦਾ ਪਹਾੜ ਡਿੱਗ ਪਿਆ ਇੱਕ ਤਰ੍ਹਾਂ ਦਾ। ਕਿਉਂਕਿ ਬਾਈ ਇੱਕ ਹੋਰ ਗੱਲ ਕਰਨੀ ਤੁਹਾਡੇ ਨਾਲ, ਇਹ ਨਹੀਂ ਪਤਾ ਲੱਗਦਾ ਹੁਣ ਢੇਰੀਆਂ ਸਾਰੀਆਂ ਮੇਰੀਆਂ ਐ। ਉਹ ਧੁਰ ਤੱਕ ਲਾ ਲਓ, ਆਹ ਲਾ ਲਓ, ਇੱਧਰ ਲਾ ਲਓ, ਉਹ ਸਾਰੀਆਂ। ਇਹ ਕੀ ਸੀਗਾ, ਅੱਠ ਟਰਾਲੀਆਂ ਸੀ, ਅੱਠ ਟਰਾਲੇ ਸੀ ਵੱਡੇ। ਜਦੋਂ ਅਸੀਂ ਵੱਢਣ ਲੱਗੇ ਉਦੋਂ ਜਮਾਂ ਐਨ ਰੇਤਾ ਉੱਡਦਾ ਸੀਗਾ, ਵਧੀਆ ਸੀ ਝੋਨਾ, ਖੜ ਖੜ ਕਰਦਾ ਸੀਗਾ। ਕੁਛ ਤਾਂ ਸਾਡੇ ਦਰਖਤ ਹੈਗੇ ਪਾਸੇ ਤੇ, ਉਹਨੇ ਸੈਲਰ ਵਾਲੇ ਬੰਦਿਆਂ ਨੇ ਬਾਹਰਲੇ ਪਾਸੇ ਲਾਏ ਵੇ ਹੈਗੇ, ਕੰਧ ਤੋਂ ਬਾਹਰ ਲਾਏ ਵੇ ਹੈਗੇ, ਉਹਦਾ ਕਰਕੇ ਕੁਛ ਤਾਂ ਨਮੀ ਆਊਗੀ, ਕਿਉਂ ਉੱਥੇ ਹਰਾ ਦਾਣਾ ਰਿਹਾ। ਇੱਕ ਇੱਕ ਦਾਣਾ, ਇੱਕ ਗੇੜਾ ਤਾਂ ਮਸ਼ੀਨ ਦਾ ਐਂ ਲਾ ਲਓ ਵੀ ਸੁੱਕਾ ਹੀ ਆਉਂਦਾ ਜਮਾ, 7 ਕਿੱਲਿਆਂ ਦੀ ਵਾਹੀ। ਦੂਜੀ ਗੱਲ ਜਿਹੜੀ ਹੈਗੀ ਹੈਗੀ, ਉਹ 'ਚ ਦੂਜਾ ਘੇਰਾ ਜਿਹੜਾ ਆਉਂਦਾ ਉਹ ਹਰਾ ਦਾਣਾ ਆ ਜਾਂਦਾ ਹੈ। ਉਹ ਹਰੇ ਦਾਣੇ ਨੇ ਸਾਨੂੰ ਮਾਰ ਛੱਡੇ ਹੈ। ਅੱਜ ਹੁਣ ਬੰਦੇ ਲਾਏ ਵੀ ਆ, ਮੈਂ ਕਿਹਾ ਮਾੜੇ ਮੋਟੇ ਛੰਗ ਹੋ ਜਾ ਰਹੇ, ਨਹੀਂ ਤਾਂ ਬੜਾ ਨੁਕਸਾਨ ਕਰਦੇ ਆ। ਹਾਂ, ਜਿਹੜੀ ਗੱਲ ਆਪਾਂ ਕਰਦੇ ਸੀ ਉਹ ਇਹ ਹੈ ਵੀ ਜਦੋਂ ਅਸੀਂ ਝੋਨਾ ਲੈ ਕੇ ਆਏ, ਗੇਟ ਦੇ ਉੱਤੇ ਨਮੀ ਚੈੱਕ ਕਰਦੇ ਆ, ਸਾਰੀਆਂ ਦਾਣਾ ਮੰਡੀਆਂ 'ਚ ਹੀ ਕਰਦੇ ਹੋਣਗੇ, ਇੱਥੇ ਰਾਮਪੁਰੇ ਵੀ ਕਰਦੇ ਆ। ਉਦੋਂ ਸਾਡੀਆਂ ਟਰਾਲੀਆਂ 'ਚ 18 20, 18 20, 22 ਬਸ ਇੱਥੇ ਤੱਕ ਸੀਗੀ। ਤੇ ਹੁਣ ਜਿਹੜੀ ਨਮੀ ਹੈ ਉਹ ਵੱਧ ਕੇ 25 26 ਹੋ ਗਈ। ਉਹੀ ਝੋਨਾ ਹੈ, ਉਹੀ ਮਸ਼ੀਨਾਂ ਹੈ, ਸਭ ਕੁਛ ਉਹੀ ਹੈ। ਇਹ ਨਹੀਂ ਸਮਝ ਲੱਗਦੀ ਵੀ ਇੱਥੇ ਆ ਕੇ ਨਮੀ ਕਿਉਂ ਵੱਧ ਜਾਂਦੀ ਹੈ। ਤੇ ਜਦੋਂ ਉੱਥੋਂ ਆਪਾਂ ਗੇਟ ਤੋਂ ਨਮੀ ਚੈੱਕ ਕਰਾਈ ਹੈ ਉਦੋਂ 18 20 ਸੀ। ਹੁਣ ਕੱਲ੍ਹ ਚੈੱਕ ਕਰੀ, ਆਹ ਢੇਰੀਆਂ ਦੀ ਤਾਂ ਆ ਗਈ 25, ਤੇ ਆਹ ਜਿੰਨੀਆਂ ਪਈਆਂ ਗਈਆਂ ਇੱਧਰ ਇਹਨਾਂ ਦੀ ਆ ਗਈ 26। ਤੇ ਹੁਣ ਜਾ ਕੇ ਜਦੋਂ ਮੈਂ ਗੇਟ ਤੇ ਚੈੱਕ ਕਰਾਈ ਹੈ, ਗੇਟ ਤੇ ਉਹੀ ਨਮੀ ਫੇਰ ਦੱਸਦਾ ਗਾ ਕਿੰਨਾ, 19 20, 19 20। ਇਸ ਲਈ ਇਹ ਪਤਾ ਨਹੀਂ ਕੀ ਚੱਕਰ ਹੈ ਯਾਰ, ਵੀ ਖਮਣੀ ਤਾਂ ਜਿਹੜੇ ਮੀਟਰਾਂ ਨਾਲ ਚੈੱਕ ਕਰਦੇ ਆ ਉਹਨਾਂ ਦੇ ਵਿੱਚ ਹੀ ਕੋਈ ਗੜਬੜ ਹੈ, ਤੇ ਚਾਹੇ ਫਿਰ ਝੋਨੇ ਦੀ ਭਾਈ ਕੋਈ ਗੱਲਬਾਤ ਕਹਿ ਸਕਦੇ ਹੈਗੇ, ਹਨਾ? ਉਹੀ ਝੋਨਾ ਹੈਗਾ, ਉਹੀ ਸਭ ਕੁਛ ਹੈ। ਉੱਥੇ ਇੰਨਾ ਕੁ ਨਮੀ ਆਉਂਦੀ ਹੈ, ਇੱਥੇ ਜ਼ਿਆਦਾ ਆਉਂਦੀ ਹੈ। ਇੱਕ ਸਾਡੇ ਆਹ ਬੰਦੇ ਬਹੁਤ ਔਖੇ ਆ ਯਾਰ।
ਆਹ ਦੁਖੀ ਹੋਏ ਵੇ ਖਿਲਾਰਦੇ ਆ ਜੀ।
ਕਿੰਨੇ ਦਿਨ ਹੋ ਗਏ ਖਿਲਾਰਦਿਆਂ ਨੂੰ?
4 ਰੋਜ਼ ਹੋ ਗਿਆ ਜੀ।
4 ਰੋਜ਼ ਹੋ ਗਏ, ਵਿਚਾਰੇ ਬਹੁਤ ਔਖੇ ਹੈਗੇ ਇਹ ਵੀ।
ਹਾਂ, ਸਾਰੇ ਲੇਬਰ।
ਆਹ ਦੇਖੋ।
ਅੱਠ ਬੰਦੇ ਲੱਗੇ ਆ ਜੀ, ਅੱਠ ਬੰਦੇ।
ਅੱਠ ਬੰਦੇ ਲੱਗੇ ਹੈਗੇ। ਅੱਜ ਚੌਥਾ ਦਿਨ ਹੈ, ਅੱਜ ਜਾ ਕੇ ਢੇਰੀਆਂ ਬਣਾਈਆਂ ਗਈਆਂ ਰਾਤ ਵਿਚਾਰਿਆਂ ਨੇ। ਤੇ ਇਦੂੰ ਪਹਿਲਾਂ ਕਿਤੇ ਖਿੱਚ ਕੇ ਇੱਧਰ ਨੂੰ ਲੈ ਜਾਂਦੇ ਸੀ, ਕਿਤੇ ਵੱਟਾਂ ਬਣਾ ਦਿੰਦੇ ਸੀ, ਕਿਤੇ ਕੁਛ ਕਰ ਦਿੰਦੇ ਸੀਗੇ। ਇਸ ਲਈ ਆਪਾਂ ਤਾਂ ਸੁੱਕਾ ਝੋਨਾ ਹੀ ਲਿਆਉਂਦੇ ਆ ਜਦੋਂ ਵੱਢਦੇ ਹੈਗੇ, ਪਰ ਇੱਥੇ ਆ ਕੇ ਵੀ ਕੁਛ ਤਾਂ ਨਮੀ ਵੱਧ ਜਾਂਦੀ ਹੈ, ਕੁਛ ਜਿਵੇਂ ਤੁਹਾਨੂੰ ਮੈਂ ਦੱਸਿਆ ਦਰਖਤਾਂ ਨੇ ਮਾਰ ਛੱਡਿਆ ਸਾਨੂੰ। ਇਹ ਬੰਦੇ ਬਹੁਤ ਔਖੇ ਹੈਗੇ, ਕਹਿੰਦੇ ਸਰਦਾਰ ਜੀ ਕਬ ਤੁਮਾਰਾ ਝੋਨਾ ਤੁਲੇਗਾ ਤੇ ਹਮਕੋ ਸ਼ਾਂਤੀ ਕੀ ਨੀਂਦ ਸੋਏਂਗੇ ਕਹਿੰਦੇ।
ਸਹੀ ਗੱਲ ਹੈ ਜੀ।
ਸਹੀ ਗੱਲ ਹੈ ਨਾ?
ਹਾਂ ਜੀ।
ਕਿੰਨਵਾਂ ਦਿਨ ਹੋ ਗਿਆ ਅੱਜ? ਚੌਥਾ?
ਹਾਂ ਜੀ।
ਅੱਜ ਚੌਥਾ ਦਿਨ ਹੋ ਗਿਆ, ਦੀਵਾਲੀ ਤੋਂ ਪਹਿਲਾਂ ਦੇ ਆਏ ਹੋਏ ਆ। ਮੈਨੂੰ ਤਾਂ ਲੱਗਦਾ ਪੰਜਵਾਂ ਹੀ ਹੋ ਗਿਆ ਯਾਰ।
ਹਾਂ, ਪੰਜਵਾਂ ਹੀ ਹੋ ਗਿਆ ਜੀ।
ਹਾਂ, ਪੰਜਵਾਂ ਹੋ ਗਿਆ, ਅੱਜ ਪੰਜਵਾਂ ਦਿਨ ਹੈ।
ਹਾਂ ਜੀ।
ਦੀਵਾਲੀ ਤੋਂ ਇੱਕ ਦਿਨ ਪਹਿਲਾਂ ਲਿਆਂਦਾ ਸੀਗਾ, ਉਹਦੇ ਤਾਂ ਐਂ ਸੀ ਵੀ ਖਣੀ ਆਥਣ ਨੂੰ ਤੋਲ ਕੇ ਆ ਜਾਂਗੇ। ਇਸ ਲਈ ਬਾਈ ਇੱਥੇ ਮੰਡੀ ਦੇ ਵਿੱਚ ਜਿਹੜੇ ਫੜ 'ਚ ਅਸੀਂ ਖੜ੍ਹੇ ਹੈਗੇ, ਇੱਥੇ ਨਾ ਤਾਂ ਕੋਈ ਛਾਂ ਦਾ ਪ੍ਰਬੰਧ ਹੈ, ਰੱਬ ਤਵੱਕਲ ਹੀ ਆ। ਦੇਖ ਲਓ ਚਾਰ ਚੁਫੇਰੇ ਕਿਤੇ ਦਿਖਦੀ ਆ ਕੋਈ ਟੈਂਟ ਵਗੈਰਾ ਚਾਹੇ ਹੋਰ, ਨਾ ਪਾਣੀ ਦਾ ਪ੍ਰਬੰਧ ਹੈ। ਪਾਣੀ ਵੀ ਉਹ ਮਾਰਕੀਟ ਕਮੇਟੀ ਦਾ ਦਫ਼ਤਰ ਹੈਗਾ, ਉੱਥੋਂ ਅੰਦਰੋਂ ਬੋਤਲਾਂ ਭਰ ਕੇ ਲਿਆਉਂਦੇ ਹੈਗੇ, ਫੇਰ ਪੀਂਦੇ ਹੈਗੇ। ਨੇੜੇ ਤੇੜੇ ਇੱਥੇ ਕੋਈ ਪਾਣੀ ਦਾ ਪ੍ਰਬੰਧ ਵੀ ਹੈ ਨਹੀਂ ਗਾ ਤੇ ਨਾ ਛਾਂ ਦਾ ਪ੍ਰਬੰਧ ਹੈ। ਤੇ ਮੈਂ ਤਾਂ ਇਹੀ ਬੇਨਤੀ ਕਰਦਾ ਕਿਸਾਨ ਵੀਰਾਂ ਨੂੰ ਵੀ ਸੁੱਕਾ ਝੋਨਾ ਲਿਆਇਓ ਬਾਈ, ਨਹੀਂ ਬਾਹਲੀ ਭੈੜੀ ਹੁੰਦੀ ਹੈ। ਲਿਆਂਦਾ ਤਾਂ ਅਸੀਂ ਵੀ ਸੁੱਕਾ ਸੀ, ਪਰ ਸਾਨੂੰ ਦਰਖਤਾਂ ਨੇ ਮਾਰਤਾ ਇੱਕ ਗੇੜੇ ਨੇ। ਉਹ ਇੱਕ ਗੇੜਾ ਹਰੇਕ ਵਾਰੀ ਟੈਂਕੀ 'ਚ ਆਇਆ ਕਰੇ, ਜਦੋਂ ਸਿਰੇ ਪਾਣਾ ਤੇ ਮਸ਼ੀਨ ਵਗ ਜਾਂਦੀ ਹੈ, ਉਹਦਾ ਕਰਕੇ। ਇਸ ਲਈ ਦੂਜੀ ਗੱਲ, ਇੱਥੇ ਰਾਤ ਨੂੰ ਬਾਈ ਪੈਣਾ ਵੀ ਬਹੁਤ ਔਖਾ ਹੈ। ਇੱਕ ਤਾਂ ਮੱਛਰ ਬਾਹਲਾ ਹੈ, ਦੂਜਾ ਪਸ਼ੂ ਆ ਜਾਂਦੇ ਆ ਰਾਤ ਨੂੰ, ਤੀਜਾ ਤੁਹਾਨੂੰ ਪਤਾ ਵੀ ਕੁਛ ਵਿੱਚ ਹੁੰਦੇ ਹੈਗੇ ਚੱਕਣ ਵਾਲੇ, ਚੋਰੀ ਕਰਨ ਵਾਲੇ ਚਾਹੇ ਹੋਰ, ਉਹ ਵੀ 4 ਕੁ ਵਜੇ ਆਪਦੀ ਕਾਰਵਾਈ ਕਰਦੇ ਹੈਗੇ। ਇਸ ਲਈ ਇੱਥੇ ਆ ਕੇ ਤਾਂ ਝੋਨਾ ਘਟਦਾ ਹੀ ਘਟਦਾ ਗਾ, ਤੇ ਜੇ ਖੇਤ 'ਚ ਖੜ੍ਹਾ ਰਹੇ ਤਾਂ ਉਹਦਾ ਕੋਈ ਨੁਕਸਾਨ ਨਹੀਂ ਗਾ। ਇਸ ਲਈ ਐਤਕੀਂ ਝੋਨੇ ਦੀ ਜਿਹੜੀ ਆਪਾਂ ਕਹਿ ਸਕਦੇ ਝੋਨੇ ਦਾ ਨਿਕਾਲ ਹੈ, ਨਿਕਾਲ ਵਧੀਆ ਹੈਗਾ। ਆਪਾਂ 13-14 ਕਿੱਲੇ ਵੱਢੇ ਹੈਗੇ ਤੇ ਬਾਬੇ ਦੀ ਕਿਰਪਾ ਨਾਲ ਵਧੀਆ ਨਿਕਾਲ ਹੈ। ਤੇ ਬਸ ਸੁੱਕਾ ਝੋਨਾ ਲਿਆਓ ਤੇ ਨਜ਼ਾਰੇ ਲਓ, ਠੀਕ ਹੈ ਨਾ?
ਅੱਜ ਬਹੁਤ ਮਸ਼ੀਨਾਂ ਚੱਲ ਰਹੀਆਂ ਬਾਈ ਤੇ ਝੋਨਾ ਬਹੁਤ ਆ ਰਿਹਾ। ਸਵੇਰ ਤੋਂ ਲੈ ਕੇ ਟਰਾਲੀਆਂ ਦਾ ਲਾਰਾ ਟੁੱਟਦਾ ਨਹੀਂਗਾ, ਕਿਉਂਕਿ ਝੋਨੇ ਹੁਣ ਸਭ ਦੇ ਆਏ ਪਏ ਹੈਗੇ ਤੇ ਹਰੇਕ ਕਿਸਾਨ ਵੀਰ ਨੂੰ ਖਿੱਚ ਹੋਈ ਪਈ ਆ ਵੀ ਛੇਤੀ ਤੋਂ ਛੇਤੀ ਆਪਾਂ ਝੋਨਾ ਜਿਹੜਾ ਵੱਢ ਕੇ ਤੇ ਮੰਡੀ 'ਚ ਲੈ ਜਾਈਏ ਤੇ ਤਾਂ ਜੋ ਕਿ ਵਿਕ ਸਕੇ ਟਾਈਮ ਤੇ। ਆਹ ਦੇਖੋ, ਟਰਾਲੀਆਂ ਆਉਂਦੀਆਂ ਜਾਂਦੀਆਂ, ਬਹੁਤ ਅੱਜ ਰਸ਼ ਹੈ ਮੰਡੀ ਦੇ ਵਿੱਚ। ਆਹ ਪਸ਼ੂਆਂ ਨੇ ਬਹੁਤ ਠਿੱਠ ਕਰ ਮਾਰੇ ਆ ਇੱਕ। ਆਹ ਦੇਖੋ, ਰਾਤ ਨੂੰ ਇਹਨਾਂ ਨੇ, ਦਿਨੇ ਵੀ ਇੱਕ ਬੰਦਾ ਤਾਂ ਇੱਥੇ ਹੀ ਚਾਹੀਦਾ ਬਾਈ। ਸੋ ਸਾਰੇ ਵੀਰਾਂ ਦਾ ਧੰਨਵਾਦ, ਸਤਿ ਸ੍ਰੀ ਅਕਾਲ ਜੀ।